ਸਤਿ ਸ਼੍ਰੀ ਅਕਾਲ ਜੀ, Jaswinder di rasoi 'ਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਤੇ ਅੱਜ ਮੈਂ ਬਣਾਵਾਂਗੀ ਬਿਲਕੁਲ ਜਿਵੇਂ ਵਿਆਹਾਂ ਸ਼ਾਦੀਆਂ ਦੇ ਵਿੱਚ ਗਜਰੇਲਾ ਮਿਲਦਾ ਹੈ, ਬਿਲਕੁਲ ਉਸੇ ਤਰ੍ਹਾਂ ਦਾ ਅੱਜ ਬਣਾਵਾਂਗੇ। ਤੇ ਚਲੋ ਰੈਸਿਪੀ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਗਜਰੇਲਾ ਬਣਾਉਣ ਵਾਸਤੇ ਮੈਂ ਇੱਥੇ 2 ਕਿਲੋ ਗਾਜਰਾਂ ਲੈ ਕੇ ਉਹਨਾਂ ਨੂੰ ਚੰਗੀ ਤਰ੍ਹਾਂ ਧੋ ਕੇ, ਛਿਲ ਕੇ ਤੇ ਕੱਦੂਕਸ ਕਰਕੇ ਰੱਖ ਲਿਆ ਹੋਇਆ ਹੈ। 2 ਕਿਲੋ ਗਾਜਰਾਂ ਦੇ ਵਾਸਤੇ ਮੈਂ ਇੱਥੇ ਲਿਆ 250 ਗ੍ਰਾਮ ਖੋਇਆ, ਨਾਲ ਹੀ ਇੱਕ ਕਟੋਰੀ ਖੰਡ ਦੀ ਤੇ ਡਰਾਈ ਫਰੂਟ 'ਚ ਮੈਂ ਕਾਜੂ ਤੇ ਸੋਗੀ ਲਈ ਏ। ਤੁਸੀਂ ਆਪਣੀ ਪਸੰਦ ਦੇ ਹਿਸਾਬ ਨਾਲ ਇਹਦੇ 'ਚ ਜੇ ਹੋਰ ਵੀ ਡਰਾਈ ਫਰੂਟ ਐਡ ਕਰਨਾ ਚਾਹੋ ਤਾਂ ਹੋਰ ਡਰਾਈ ਫਰੂਟ ਵੀ ਇਹਦੇ ਵਿੱਚ ਐਡ ਕਰ ਸਕਦੇ ਹੋ। ਸਭ ਤੋਂ ਪਹਿਲਾਂ ਮੈਂ ਕੜਾਈ ਦੇ ਵਿੱਚ ਅੱਧੀ ਕੜਛੀ ਦੇਸੀ ਘਿਓ ਦੀ ਪਾ ਲਈ ਏ ਤੇ ਇਹਨੂੰ ਹੁਣ ਮੈਲਟ ਹੋਣ ਲਈ ਰੱਖ ਦਿੱਤਾ ਤੇ ਫਲੇਮ ਆਪਾਂ ਮੀਡੀਅਮ ਹੀ ਰੱਖਣੀ ਹੈ ਇੱਥੇ। ਦੇਸੀ ਘਿਓ ਮੈਲਟ ਹੋ ਚੁੱਕਾ ਹੈ, ਹੁਣ ਇਹਦੇ ਵਿੱਚ ਪਾ ਦਾਂਗੇ ਗਾਜਰਾਂ। ਗਾਜਰਾਂ ਨੂੰ ਲਗਾਤਾਰ ਮੀਡੀਅਮ ਫਲੇਮ ਦੇ ਉੱਪਰ ਰੱਖਦੇ ਹੋਏ ਇਹਨੂੰ ਹਿਲਾਈ ਜਾਣਾ ਹੈ ਨਾਲ ਨਾਲ, ਤਾਂ ਜੋ ਜਿਹੜੀਆਂ ਗਾਜਰਾਂ ਹੈਗੀਆਂ ਨੇ ਇਹਨਾਂ ਦਾ ਪਾਣੀ ਵੀ ਸੁੱਕ ਜੇ ਤੇ ਗਾਜਰਾਂ ਅੱਧੀਆਂ ਕੁ ਗਲ ਵੀ ਜਾਣ। ਮੀਡੀਅਮ ਫਲੇਮ ਤੇ ਇਹਨੂੰ ਪਕਾਵਾਂਗੇ, ਵਿੱਚੋਂ ਵਿੱਚੋਂ ਦੀ ਇਹਨੂੰ ਹਿਲਾਉਂਦੇ ਜਾਣਾ। ਇਹਨੂੰ ਬਿਲਕੁਲ ਵੀ ਨਹੀਂ ਢੱਕਣਾ ਆਪਾਂ। ਗਾਜਰਾਂ ਦੇ ਵਿੱਚ ਬਹੁਤ ਪਾਣੀ ਹੁੰਦਾ, ਇਹਨੂੰ ਸੁਕਾਉਣਾ ਬਹੁਤ ਜ਼ਰੂਰੀ ਹੈ। ਜਿਵੇਂ ਜਿਵੇਂ ਪਾਣੀ ਸੁੱਕੀ ਜਾਣਾ ਤੇ ਗਾਜਰਾਂ ਉਵੇਂ ਉਵੇਂ ਗਲੀ ਜਾਣੀਆਂ ਨੇ। ਗਾਜਰਾਂ ਦੇ ਵਿੱਚ ਹਜੇ ਬਹੁਤ ਪਾਣੀ ਹੈਗਾ, ਦੇਖੋ ਹਜੇ ਇਹਨੂੰ ਟਾਈਮ ਲੱਗ ਜਾਣਾ ਹੋਰ। ਪਾਣੀ ਬਿਲਕੁਲ ਸੁੱਕਿਆ ਹੋਇਆ ਹੋਣਾ ਚਾਹੀਦਾ। 15 ਮਿੰਟ ਲੱਗੇ, ਗਾਜਰਾਂ ਦਾ ਪਾਣੀ ਸੁੱਕ ਗਿਆ ਤੇ ਗਾਜਰਾਂ ਅੱਧੀਆਂ ਗਲ ਚੁੱਕੀਆਂ ਨੇ। ਤੇ ਹੁਣ ਇਸ ਦੇ ਵਿੱਚ ਪਾਵਾਂਗੇ 1 ਲੀਟਰ ਉਬਲਿਆ ਹੋਇਆ ਦੁੱਧ। ਦੁੱਧ ਤੁਸੀਂ ਗਾਂ ਦਾ, ਮੱਝ ਦਾ ਕੋਈ ਵੀ ਲੈ ਸਕਦੇ ਹੋ। 1 ਲੀਟਰ ਦੁੱਧ ਮਲਾਈ ਸਮੇਤ ਹੀ ਇਹਦੇ ਵਿੱਚ ਪਾ ਦੇਣਾ ਤੇ ਬਿਲਕੁਲ ਹਾਈ ਫਲੇਮ ਤੇ ਇਹਨੂੰ ਹੁਣ ਭੁੰਨਣਾ ਸ਼ੁਰੂ ਕਰਾਂਗੇ ਤੇ ਨਾਲ ਨਾਲ ਇਹਨੂੰ ਹਿਲਾਈ ਜਾਣਾ ਤਾਂ ਜੋ ਜਿਹੜਾ ਦੁੱਧ ਹੈਗਾ ਕੜਾਈ ਦੇ ਨਾਲ ਨਾ ਲੱਗੇ। ਜੇ ਕੜਾਈ ਦੇ ਨਾਲ ਲੱਗ ਗਿਆ ਤਾਂ ਫਿਰ ਇਹਦੇ ਵਿੱਚੋਂ ਜਲਨ ਦੀ ਸਮੈਲ ਆਣੀ ਸ਼ੁਰੂ ਹੋ ਜਾਂਦੀ ਹੈ। ਹੌਲੀ ਹੌਲੀ ਇਹਨੂੰ ਇਸੇ ਤਰ੍ਹਾਂ ਨਾਲ ਨਾਲ ਹਿਲਾਈ ਜਾਣਾ। ਇਹਨੂੰ ਨਾਲ ਨਾਲ ਹਿਲਾਈ ਜਾਣਾ ਤੇ ਗਜਰੇਲਾ ਬਿਲਕੁਲ ਉਸੇ ਤਰ੍ਹਾਂ ਤਿਆਰ ਹੋਏਗਾ ਜਿਵੇਂ ਕਿ ਵਿਆਹਾਂ ਸ਼ਾਦੀਆਂ ਦੇ ਵਿੱਚ ਗਜਰੇਲਾ ਮਿਲਦਾ, ਬੜਾ ਹੀ ਜ਼ਿਆਦਾ ਸਵਾਦ ਲੱਗਦਾ ਹੈ। ਬਿਲਕੁਲ ਉਸੇ ਤਰ੍ਹਾਂ ਦਾ ਗਜਰੇਲਾ ਬਣ ਕੇ ਤਿਆਰ ਹੋਏਗਾ। ਤੇ ਮੈਨੂੰ ਤੁਸੀਂ ਕਮੈਂਟ ਕਰਕੇ ਵੀ ਜ਼ਰੂਰ ਦੱਸਿਓ ਕਿ ਤੁਹਾਨੂੰ ਮੇਰੀ ਰੈਸਿਪੀ ਕਿਵੇਂ ਦੀ ਲੱਗੀ। ਤੇ ਨਾਲ ਹੀ ਜਿਹੜੇ ਵੀ ਮੇਰੀ ਵੀਡੀਓ ਨੂੰ ਪਹਿਲੀ ਵਾਰੀ ਦੇਖ ਰਹੇ ਨੇ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤਾਂ ਜੋ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚੇ। ਦੁੱਧ ਕਾਫੀ ਜ਼ਿਆਦਾ ਸੁੱਕਣਾ ਸ਼ੁਰੂ ਹੋ ਗਿਆ, ਕੋਈ ਬਹੁਤ ਜ਼ਿਆਦਾ ਟਾਈਮ ਨਹੀਂ ਲੱਗਣਾ ਇਹਨੂੰ ਬਣਦੇ ਹੋਏ।
ਦੁੱਧ ਕਾਫੀ ਜ਼ਿਆਦਾ ਸੁੱਕ ਚੁੱਕਾ ਹੈ। ਇਸੇ ਸਟੇਜ ਦੇ ਉੱਪਰ ਆਪਾਂ ਨੇ ਖੰਡ ਪਾ ਦੇਣੀ ਹੈ। ਖੰਡ ਤੁਸੀਂ ਆਪਣੇ ਸਵਾਦ ਦੇ ਅਨੁਸਾਰ ਵੀ ਲੈ ਸਕਦੇ ਹੋ। ਕਈ ਲੋਕ ਮਿੱਠਾ ਜ਼ਿਆਦਾ ਖਾਣਾ ਪਸੰਦ ਕਰਦੇ ਨੇ ਤੇ ਤੁਸੀਂ ਜ਼ਿਆਦਾ ਮਿੱਠਾ ਵੀ ਪਾ ਸਕਦੇ ਹੋ ਇਸ ਦੇ ਵਿੱਚ। ਖੰਡ ਨੇ ਵੀ ਦੇਖੋ ਕਾਫੀ ਪਾਣੀ ਛੱਡ ਦਿੱਤਾ ਤੇ ਇਹ ਹੋਰ ਥੋੜਾ ਜਿਹਾ ਪਤਲਾ ਹੋ ਗਿਆ, ਪਰ ਇਹਨੂੰ ਹਾਈ ਫਲੇਮ ਤੇ ਭੁੰਨੀ ਜਾਵਾਂਗੇ ਤੇ ਬਹੁਤ ਹੀ ਜਲਦੀ ਗਾੜਾ ਹੋ ਜਾਏਗਾ। ਲਗਾਤਾਰ ਹਿਲਾਉਂਦੇ ਹੋਏ ਦੁੱਧ ਕਾਫੀ ਜ਼ਿਆਦਾ ਸੁੱਕ ਚੁੱਕਾ ਹੈ, ਗਾਜਰਾਂ ਕਾਫੀ ਜ਼ਿਆਦਾ ਨਰਮ ਪੈ ਗਈਆਂ ਹੋਈਆਂ ਨੇ ਤੇ ਬਸ ਬਹੁਤ ਹੀ ਜਲਦੀ ਇਹ ਗਜਰੇਲਾ ਬਣ ਕੇ ਤਿਆਰ ਹੋ ਜਾਣਾ ਹੈ। ਇਸੇ ਸਟੇਜ ਦੇ ਉੱਪਰ ਆਪਾਂ ਨੇ ਕਾਜੂ ਤੇ ਕਿਸ਼ਮਿਸ਼ ਪਾ ਦੇਣੀ ਹੈ। ਕਾਜੂਆਂ ਨੂੰ ਮੈਂ ਕੱਟ ਲਿਆ। ਦੁੱਧ ਬਿਲਕੁਲ ਸੁੱਕ ਚੁੱਕਾ ਹੈ ਤੇ ਗਾਜਰਾਂ ਵੀ ਗਲ ਗਈਆਂ ਹੋਈਆਂ ਨੇ ਤੇ ਹੁਣ ਇਸੇ ਸਟੇਜ ਤੇ ਪਾ ਦਾਂਗੇ 1 ਚਮਚ ਭਰ ਕੇ ਦੇਸੀ ਘਿਓ ਦਾ। ਦੇਸੀ ਘਿਓ ਮਿਕਸ ਹੋ ਗਿਆ ਇਹਦੇ ਵਿੱਚ ਤੇ ਹੁਣ ਪਾ ਦਾਂਗੇ ਖੋਇਆ ਇਹਦੇ ਵਿੱਚ ਆਪਾਂ। ਤੇ 1-1.5 ਮਿੰਟ ਲਈ ਇਹਨੂੰ ਹਿਲਾ ਲੈਣਾ। ਬਹੁਤ ਜ਼ਿਆਦਾ ਦੇਰ ਨਹੀਂ ਇਹਨੂੰ ਪਕਾਉਣ ਦੀ ਲੋੜ। ਗੈਸ ਦੀ ਫਲੇਮ ਹੁਣ ਬੰਦ ਕਰਤੀ ਏ ਤੇ ਦੇਖੋ ਕਿੰਨਾ ਵਧੀਆ ਗਜਰੇਲਾ ਬਣ ਕੇ ਤਿਆਰ ਹੋ ਗਿਆ। ਬਹੁਤ ਹੀ ਜ਼ਿਆਦਾ ਵਧੀਆ ਗਜਰੇਲਾ ਬਣਿਆ। ਜਿਵੇਂ ਦੇਖਣ 'ਚ ਜਿੰਨਾ ਜ਼ਿਆਦਾ ਵਧੀਆ ਲੱਗਦਾ ਪਿਆ, ਖਾਣ 'ਚ ਵੀ ਓਨਾ ਹੀ ਵਧੀਆ ਬਣਿਆ। ਗਜਰੇਲਾ ਬਹੁਤ ਹੀ ਜ਼ਿਆਦਾ ਵਧੀਆ ਬਣ ਕੇ ਤਿਆਰ ਹੋਇਆ। ਦੇਖੋ ਕਿੰਨਾ ਜ਼ਿਆਦਾ ਵਧੀਆ ਗਜਰੇਲਾ ਲੱਗ ਰਿਹਾ। ਤੇ ਮੈਨੂੰ ਉਮੀਦ ਹੈ ਕਿ ਤੁਹਾਨੂੰ ਮੇਰੀ ਇਹ ਅੱਜ ਦੀ ਰੈਸਿਪੀ ਬਹੁਤ ਵਧੀਆ ਲੱਗੇਗੀ।